Sajjan media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਅਕਾਲੀ ਦਲ ਦੀ ਰਾਜਨੀਤੀ ਜਿਸ ਰੁਖ ਚੱਲ ਪਈ ਹੈ, ਇਸ ਤੋਂ ਕੀ ਕੀ ਨਤੀਜੇ ਨਿਕਲ ਸਕਦੇ ਆ, ਕੀ ਕੀ ਸਿੱਟੇ ਨਿਕਲ ਸਕਦੇ ਆ, ਕਿਉਂਕਿ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਤੇ ਦੂਸਰੇ ਪਾਸੇ ਅਕਾਲ ਤਖਤ ਦੀ ਅਗਵਾਈ ਵਿੱਚ ਸਿੰਘ ਸਾਹਿਬਾਨ ਦੇ ਫੈਸਲੇ ਜਿਹੜੇ ਆ, ਉਹਨਾਂ ਵਿੱਚ ਜਿਸ ਕਿਸਮ ਦਾ ਟਕਰਾਅ, ਜਿਸ ਕਿਸਮ ਦਾ ਵਿਰੋਧ ਨਜ਼ਰ ਆ ਰਿਹਾ, ਉਸ ਤੋਂ ਬੜਾ ਸਪਸ਼ਟ ਹੈ ਕਿ ਅਕਾਲ ਤਖਤ ਦੇ ਜਥੇਦਾਰ ਵੱਲੋਂ ਜੋ ਕੁਝ ਕਿਹਾ ਗਿਆ ਹੈ ਕਿ ਉਹ ਆਪਣੀ ਬਣਾਈ ਹੋਈ ਸੱਤ ਮੈਂਬਰੀ ਕਮੇਟੀ, ਜਿਸ ਦੇ ਉੱਤੇ ਉਹਨਾਂ ਨੇ ਕਿਹਾ ਸੀਗਾ ਕਿ ਉਹ ਕਮੇਟੀ ਹੀ ਭਰਤੀ ਕਰੇਗੀ ਤੇ ਛੇ ਮਹੀਨਿਆਂ ਵਿੱਚ ਭਰਤੀ ਦਾ ਜਿਹੜਾ ਅਕਾਲੀ ਦਲ ਦਾ ਕੰਮ ਹੈ ਉਹਨੂੰ ਪੂਰਾ ਕਰੇਗੀ, ਤੇ ਉਸ ਤੋਂ ਬਾਅਦ ਬਾਕੀ ਜਿਹੜੇ ਅਹੁਦੇਦਾਰ ਹੈ ਤੇ ਪ੍ਰਧਾਨ ਹੈ ਉਹਨਾਂ ਦੀ ਚੋਣ ਜਿਹੜੇ ਨਵੇਂ ਡੈਲੀਗੇਟ ਤੇ ਪੁਰਾਣੇ ਡੈਲੀਗੇਟ ਮਿਲ ਕੇ ਕਰਨਗੇ। ਪਰ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ ਵਰਕਿੰਗ ਕਮੇਟੀ ਨੇ ਬਕਾਇਦਾ ਸੁਖਬੀਰ ਬਾਦਲ ਦਾ ਅਸਤੀਫਾ ਤਾਂ ਪ੍ਰਵਾਨ ਕਰ ਲਿਆ, ਪਰ ਬਾਕੀ ਅਹੁਦੇਦਾਰਾਂ ਨੇ ਕੋਈ ਅਸਤੀਫੇ ਨਹੀਂ ਦਿੱਤੇ ਤੇ ਉਹਨਾਂ ਨੇ ਅਸਤੀਫਾ ਪ੍ਰਵਾਨ ਕਰਨ ਤੋਂ ਬਾਅਦ ਬਕਾਇਦਾ ਆਪਣਾ ਇੱਕ ਮੁੱਖ ਚੋਣ ਅਫਸਰ ਲਾ ਦਿੱਤਾ ਜਥੇਦਾਰ ਗੁਲਜ਼ਾਰ ਸਿੰਘ ਰਣੀਕੇ ਨੂੰ, ਔਰ ਬਕਾਇਦਾ ਉਸ ਨੂੰ ਇਹ ਕਿਹਾ ਗਿਆ ਕਿ ਉਹ ਭਰਤੀ ਕਰਕੇ ਪਾਰਟੀ ਦੀ ਤੇ ਪ੍ਰਧਾਨ ਦੀ ਚੋਣ ਲਈ ਇੱਕ ਮਾਰਚ ਦਾ ਉਹਨਾਂ ਨੇ ਸਮਾਂ ਜਿਹੜਾ ਮਿਥਿਆ। ਸੋ ਇਸ ਗੱਲ ਤੋਂ ਇਹ ਸਪਸ਼ਟ ਹੈ ਕਿ ਜਿਸ ਤਰ੍ਹਾਂ ਅਕਾਲ ਤਖਤ ਨੇ ਆਪਣੇ ਹੁਕਮਨਾਮੇ 'ਚ ਕਿਹਾ ਸੀ ਕਿ ਬਕਾਇਦਾ ਜਿਹੜਾ ਅਸਤੀਫੇ ਪ੍ਰਵਾਨ ਕਰਕੇ ਅਕਾਲ ਤਖਤ ਤੇ ਭੇਜੋ, ਨਾ ਤਾਂ ਉਸ ਗੱਲ ਨੂੰ ਮੰਨਿਆ ਗਿਆ, ਭਾਵੇਂ ਕਿ ਜਿਹੜੀ ਪਹਿਲਾਂ ਸਾਰੀ ਧਾਰਮਿਕ ਸਜ਼ਾ ਲੱਗੀ ਸੀਗੀ, ਚਾਹੇ ਉਹ ਜੋੜੇ ਸਾਫ਼ ਕਰਨ ਦੀ ਸੀ, ਲੰਗਰ ਦੀ ਸੇਵਾ ਦੀ ਸੀ ਜਾਂ ਗੇਟ ਤੇ ਪਹਿਰੇਦਾਰੀ ਕਰਨ ਦੀ ਸੀ, ਉਹ ਤਾਂ ਭਾਵੇਂ ਪੂਰੀ ਹੋ ਗਈ, ਪਰ ਜਿਸ ਮਾਮਲੇ ਤੇ ਆਣ ਕੇ ਗੱਲ ਅਟਕੀ ਕਿ ਹੁਕਮਨਾਮੇ ਦਾ ਜਿਹੜਾ ਰਾਜਸੀ ਹਿੱਸਾ ਸੀ ਜਾਂ ਰਾਜਸੀ ਤੌਰ ਤੇ ਜੋ ਆਦੇਸ਼ ਦਿੱਤੇ ਗਏ ਸੀ ਅਕਾਲ ਤਖਤ ਵੱਲੋਂ, ਉਹਨਾਂ ਨੂੰ ਅਕਾਲੀ ਦਲ ਮੰਨਣ ਤੋਂ ਇਨਕਾਰੀ ਖੜਾ। ਔਰ ਇਸ ਪਰਿਸਥਿਤੀ ਦੇ ਵਿੱਚ ਅਕਾਲ ਤਖਤ ਦੇ ਜਥੇਦਾਰ ਵੱਲੋਂ ਇਹ ਬਿਆਨ ਦੇਣਾ ਕਿ ਇਹ ਸਾਡੇ ਵੱਲੋਂ ਬਣਾਈ ਜਿਹੜੀ ਸੱਤ ਮੈਂਬਰੀ ਕਮੇਟੀ ਕਾਇਮ ਹੈ, ਜੋ ਅਸੀਂ ਹੁਕਮਨਾਮੇ 'ਚ ਕਿਹਾ ਸੀ ਉਸ ਤੇ ਕਾਇਮ ਹੈ, ਤਾਂ ਹੁਣ ਇਹ ਦੇਖਣ ਵਾਲੀ ਸਥਿਤੀ ਹੋਏਗੀ ਕਿ ਇਹ ਜਿਹੜਾ ਟਕਰਾਅ ਹੈ ਜਾਂ ਇਹ ਜਿਹੜਾ ਵਿਰੋਧ ਹੈ ਇਹ ਕਿਸ ਕਿਸਮ ਦੇ ਹਾਲਾਤ ਪੈਦਾ ਕਰਦਾ। ਇਸ ਦੇ ਉੱਤੇ ਅੱਜ ਅਸੀਂ ਚਰਚਾ ਕਰਾਂਗੇ ਔਰ ਇਸ ਚਰਚਾ ਦੇ ਲਈ ਸਾਡੇ ਅੱਜ ਵਿਸ਼ੇਸ਼ ਮਹਿਮਾਨ ਨੇ ਸਰਦਾਰ JASPAL SINGH SIDHU, senior journalist, ਜਿਨ੍ਹਾਂ ਦਾ ਕਿ ਸਿੱਖ ਰਾਜਨੀਤੀ ਦੇ ਬਾਰੇ ਬੜਾ ਆਪਣਾ ਡੂੰਘਾ ਅਧਿਐਨ ਹੈ ਤੇ ਉਹਨਾਂ ਨੇ ਮੌਜੂਦਾ ਸਿੱਖ ਰਾਜਨੀਤੀ ਦੇ ਹਰ ਉਤਰਾਅ ਚੜ੍ਹਾਅ ਨੂੰ ਬੜਾ ਨੇੜਿਓਂ ਦੇਖਿਆ ਔਰ ਉਹਨਾਂ ਦੀ ਇੱਕ ਆਪਣੀ ਰਾਏ ਹੈ, ਇੱਕ ਆਪਣਾ ਨਜ਼ਰੀਆ ਇਹ ਸਾਰਾ ਜੋ ਕੁਝ ਇਸ ਵੇਲੇ ਵਾਪਰ ਰਿਹਾ। ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਉਹ ਇਸ ਬਾਰੇ ਕੀ ਸੋਚਦੇ ਆ ਤੇ ਉਹਨਾਂ ਨੂੰ ਕੀ ਲੱਗਦਾ ਹੈ ਕਿ ਇਸ ਤਰ੍ਹਾਂ ਦਾ ਜਿਹੜਾ ਟਕਰਾਅ ਜਾਂ ਵਿਰੋਧ ਹੈ ਉਸ ਦੇ ਕੀ ਨਤੀਜੇ ਜਾਂ ਕੀ ਸਿੱਟੇ ਸਾਹਮਣੇ ਆ ਸਕਦੇ ਆ। ਸਿੱਧੂ ਸਾਹਿਬ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਹਾਂ, ਧੰਨਵਾਦ ਜੀ, ਸ਼ੁਕਰੀਆ।
ਸਿੱਧੂ ਸਾਹਿਬ, ਕਿਸ ਤਰ੍ਹਾਂ ਤੁਹਾਨੂੰ ਲੱਗਦਾ ਹੈ, ਜਿਸ ਤਰ੍ਹਾਂ ਕਿ ਪਹਿਲਾਂ ਤਾਂ ਜਿਹੜਾ ਅਕਾਲ ਤਖਤ ਦਾ ਹੁਕਮਨਾਮਾ ਸੀ ਉਸ ਦੇ ਮੁਤਾਬਕ ਇਹ ਸਾਰਾ ਕੁਝ ਵਰਕਿੰਗ ਕਮੇਟੀ 'ਚ ਅਸਤੀਫੇ ਨੂੰ ਪ੍ਰਵਾਨ ਕਰਨਾ ਸੁਖਬੀਰ ਸਿੰਘ ਬਾਦਲ ਦੇ ਨੂੰ, ਉਹਦੇ ਵਿੱਚ ਇੰਨੀ ਲੰਬੀ ਦੇਰੀ ਕੀਤੀ ਗਈ, ਔਰ ਉਸ ਤੋਂ ਬਾਅਦ ਜੇ ਉਹ ਪ੍ਰਵਾਨ ਵੀ ਕੀਤਾ ਗਿਆ ਅਸਤੀਫਾ ਤੇ ਬਾਕੀ ਅਹੁਦੇਦਾਰਾਂ ਨੇ ਕੋਈ ਅਸਤੀਫੇ ਨਹੀਂ ਦਿੱਤੇ, ਉਹ ਉਸ ਤਰ੍ਹਾਂ ਕਾਇਮ ਨੇ, ਔਰ ਨਾਲ ਦੀ ਨਾਲ ਉਹਨਾਂ ਨੇ ਆਪਣੇ ਤੌਰ ਤੇ ਵੱਖਰੀ ਪਾਰਟੀ ਦੀ ਭਰਤੀ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ।
ਅੱਛਾ, ਅਸਲ ਵਿੱਚ ਗੱਲ ਇਹ ਹੈ, ਜੇ ਅਸੀਂ ਇਸ ਨੂੰ ਦੂਸਰੇ ਤਰੀਕੇ ਨਾਲ, ਸਿੱਧੇ ਤਰੀਕੇ ਨਾਲ ਗੱਲ ਲਈਏ ਤਾਂ ਇਹ ਹੈ ਵੀ ਉਹਨਾਂ ਨੇ ਆਪਣੀ ਮਨਮਰਜ਼ੀ ਕੀਤੀ ਹੈ। ਕਈ ਬੰਦਿਆਂ ਦਾ ਇਹ ਇਤਰਾਜ਼ ਵੀ ਹੈ ਵੀ ਤੁਸੀਂ ਧਾਰਮਿਕ ਤੇ ਪੋਲੀਟੀਕਲ ਨੂੰ ਵੱਖਰਾ ਨਾ ਕਰੋ, ਇੱਕ ਪ੍ਰੋਸੈਸ ਹੈ ਇਹ, ਇੱਕੋ ਹੀ ਸੀ ਜਿਹੜਾ ਅਕਾਲ ਤਖਤ ਦਾ ਸਾਰਾ। ਉਹਨਾਂ ਨੇ ਸਿਆਸੀ ਲੈਵਲ ਦੇ ਦਾ ਹੀ ਜਿਹੜਾ ਨੁਕਤਾਚੀਨੀ ਕੀਤੀ ਹੈ ਉਹਨਾਂ ਨੇ, ਅਕਾਲੀ ਦਲ ਦੇ ਜੋ ਕਾਰਗੁਜ਼ਾਰੀ ਰਹੀ ਹੈ, ਸਿਆਸੀ ਕਾਰਗੁਜ਼ਾਰੀ ਰਾਜਨੀਤੀ ਵਾਲੀ ਗੱਲ ਉੱਤੇ ਸਾਰੀ ਕੀਤੀ ਹੈ, ਉਸੇ ਚੋਂ ਹੀ ਧਾਰਮਿਕ ਲੈਵਲ ਦੇ ਜਿਹੜੇ ਇਹਨਾਂ ਤੋਂ ਕੁਤਾਹੀਆਂ ਹੋਈਆਂ ਧਾਰਮਿਕ ਦੀਆਂ, ਉਸੇ ਸਿਆਸਤ ਵਿੱਚੋਂ ਹੀ ਨਿਕਲੀਆਂ। ਬਹੁਤਿਆਂ ਦਾ ਵਿਊ ਇਹ ਹੈ। ਚਲੋ ਠੀਕ ਹੈ, ਇਹ ਇੱਕ ਵੱਖਰਾ ਵਿਊ ਹੈ। ਇਹ ਦੋ ਕੁਛ, ਹਾਂ, ਅਸੀਂ ਸਾਰੇ ਦੋ ਹਿੱਸਿਆਂ 'ਚ ਵੀ ਵੰਡ ਕੇ ਦੇਖ ਲੈਂਦੇ ਹਾਂ। ਅੱਛਾ, ਸਵਾਲ ਆ ਗਿਆ ਹੁਣ ਇਹਨਾਂ ਨੇ ਬਹੁਤ ਲੰਬਾ ਸਮਾਂ ਤੋਂ ਪਹਿਲਾਂ ਵੀ ਕੋਸ਼ਿਸ਼ ਇਹ ਸੀ ਵੀ ਥੋੜ੍ਹੀ ਜਿਹੀ ਹਲਕੀ ਜਿਹੀ ਧਾਰਮਿਕ ਸਜ਼ਾ ਲਾਇਓ, ਤੇ ਇਹ ਪਹਿਲਾਂ ਵੀ ਦੋ ਢਾਈ ਮਹੀਨੇ ਜਿਹੜਾ ਅਗਸਤ ਤੋਂ ਲੈ ਕੇ ਦੋ ਦਸੰਬਰ ਤੱਕ ਇਹ ਚੱਲਦਾ ਰਿਹਾ ਸਾਰਾ। ਫਿਰ ਦੋ ਦਸੰਬਰ ਤੇ ਉਹਨਾਂ ਨੇ ਕਲੀਅਰ ਕੱਟ ਇਹ ਸਾਰਾ ਕਿਹਾ ਵੀ ਤੁਸੀਂ ਆਹ ਕਰੋ, ਜਿਹਦਾ ਇਹ ਸਾਰਾ ਹੁਣ ਜਿਵੇਂ ਤੁਸੀਂ ਦੱਸਿਆ ਹੀ ਹੈ ਵੀ ਇਹਦੇ ਉੱਤੇ ਹੁਣ ਬਿਲਕੁਲ ਸਪਸ਼ਟ ਕਰਤਾ ਵੀ ਅਸੀਂ ਇਹ ਅਸੀਂ ਮੰਨਾਂਗੇ ਨਹੀਂ, ਆਪਣੀ ਮਰਜ਼ੀ ਕਰਾਂਗੇ, ਤੇ ਇਹ ਮਰਜ਼ੀ ਦੇ ਉੱਤੇ ਉਤਰਿਆ ਆ ਅਕਾਲੀ ਦਲ ਬਾਦਲ। ਅੱਛਾ, ਹੁਣ ਇਹ ਦੋਨੋਂ ਗੱਲਾਂ ਹੀ ਚੱਲਦੀਆਂ ਵੀ ਆਪਣੀ ਮਰਜ਼ੀ ਉੱਤੇ। ਹੁਣ ਵੀਹ ਜਨਵਰੀ ਤੋਂ ਸਾਰੀ ਸ਼ੁਰੂ ਹੋ ਜੂਗੀ, ਵੀਹ ਜਨਵਰੀ ਤੋਂ ਸਾਰੀ ਜਿਹੜੀ ਉਹ ਭਰਤੀ ਹੈ ਸ਼ੁਰੂ ਹੋ ਜੂ, ਤੇ ਮਾਰਚ ਤੱਕ ਸਵਾ ਕੁ ਮਹੀਨੇ ਚ ਇਹ ਮੋਟੇ ਲੈਵਲ ਤੇ ਖਤਮ ਕਰਕੇ, ਤੇ ਇਹਦੇ ਚੋਂ ਫੋਰਗੋਨ ਕਨਕਲੂਜਨ ਹੈ, ਬਿਲਕੁਲ ਸਪਸ਼ਟ ਹੈ ਵੀ ਇਹਦੇ ਚੋਂ ਨਿਕਲੇਗਾ ਤਾਂ ਪ੍ਰਧਾਨ ਪ੍ਰਧਾਨਗੀ ਇਹਦੇ ਚੋਂ ਸੁਖਬੀਰ ਸਿੰਘ ਬਾਦਲ ਦੀ ਨਿਕਲੇਗੀ, ਕਿਉਂਕਿ ਪ੍ਰੋਸੈਸ ਉਹੀ ਹੈ, ਉਸੇ ਦਾ ਗਰੁੱਪ ਹੈ, ਉਸੇ ਦੇ ਸਾਰੇ ਬੰਦੇ ਅਬਜ਼ਰਵਰ, ਉਸੇ ਦਾ ਹੀ ਸਾਰਾ ਇਲੈਕਸ਼ਨ ਕਮਿਸ਼ਨ ਕਰਾਉਣ ਵਾਲਾ, ਸਾਰੇ ਬੰਦੇ ਉਸੇ ਨੇ ਆਪਣੇ ਲੈਵਲ ਤੇ ਕੀਤੇ ਆ ਸਾਰੇ। ਤੇ ਕੋਸ਼ਿਸ਼ ਇਹ ਕੀਤੀ ਹੈ ਵੀ ਲੋਕਾਂ ਨੂੰ ਥੋੜ੍ਹਾ ਜਿਹਾ ਭੁਲੇਖਾ ਕਿੰਨਾ ਕੁ ਪਾਇਆ ਜਾਵੇ, ਕਮੇਟੀ ਦੇ ਬਹੁਤੇ ਬੰਦੇ ਬੰਦਿਆਂ ਨੂੰ ਇੱਥੇ ਅਬਜ਼ਰਵਰ ਲੈਵਲ ਤੇ ਜਾਂ ਲਾ ਦਿੱਤਾ ਗਿਆ ਸਾਰਾ ਕੁਛ। ਇਲੈਕਸ਼ਨ ਸਿਸਟਮ ਜਿਹੜਾ ਇਹ ਕਰਾਉਣਾ ਚਾਹੁੰਦੇ ਆ, ਡੈਲੀਗੇਟ ਦਾ ਇਲੈਕਸ਼ਨ ਹੋਣਗੇ ਤੇ ਫਿਰ ਸਰਕਲ ਜਥੇਦਾਰ ਡੈਲੀਗੇਟ ਸਾਰੇ ਬਣਾਉਣਗੇ ਜਿਹੜੇ, ਤੇ ਇਹ ਪ੍ਰੋਸੈਸ ਲਈ ਉਹਨਾਂ ਨੂੰ ਲਾਤਾ, ਇਹ ਭੁਲੇਖਾ ਪੈਂਦਾ। ਸਵਾਲ ਇਹ ਆ ਵੀ ਅਕਾਲੀ ਦਲ ਦਾ ਕੁਛ ਇਸ ਕਿਸਮ ਦੀ ਲੱਗਦੀ ਆ ਉਹਦੇ ਮਨ 'ਚ ਇਸ ਗਰੁੱਪ ਦੇ ਸੁਖਬੀਰ ਸਿੰਘ ਬਾਦਲ ਦੇ ਵੀ ਇਹ ਸਮਝੌਤਾ ਨਹੀਂ ਚਾਹੁੰਦੇ ਕਿਸੇ ਵੀ ਹਾਲਤ ਵਿੱਚ, ਬਾਗੀ ਗਰੁੱਪ ਜਾਂ ਸੁਧਾਰ ਸੁਧਾਰ ਜਾਂ ਸੁਧਾਰ ਲਹਿਰ ਵਾਲੇ ਜਿਹੜੇ ਅਕਾਲੀ ਲੀਡਰ ਹੈ। ਤੇ ਜੇ ਅਸੀਂ ਦੇਖੀਏ ਮੋਟੇ ਲੈਵਲ ਤੇ, ਜੇ ਪ੍ਰਕਾਸ਼ ਸਿੰਘ ਬਾਦਲ ਜਾਂ ਬਾਦਲ ਫੈਮਿਲੀ ਨੂੰ ਅਸੀਂ ਪਾਸੇ ਕੱਢ ਦਈਏ, ਬਾਕੀ ਲੀਡਰ ਤਕਰੀਬਨ ਸਾਰੇ ਦੋਨੋਂ ਪਾਸੇ ਬਰਾਬਰ ਜਿਹੇ ਹੀ ਆ। ਉਹ ਉਧਰ ਵੀ ਕੈਬਨਿਟ ਮੰਤਰੀ ਰਹੇ, ਉਧਰ ਵੀ ਕੈਬਨਿਟ ਮੰਤਰੀ ਰਹੇ ਆ। ਕੋਈ ਹੈਵੀ ਵੇਟ ਇੱਧਰ ਇੱਕ ਕਹਿ ਦੋ ਤਾਂ ਤੁਸੀਂ ਇੰਨਾ ਕਹਿ ਸਕਦੇ ਹੋ ਜੇ ਹੈਵੀ ਵੇਟ ਜੇ ਹੈ ਤਾਂ ਉਹ ਵੀ ਬਾਦਲ ਫੈਮਿਲੀ ਦਾ ਹੀ ਹੈ, ਮਜੀਠੀਆ, ਬਿਕਰਮ ਸਿੰਘ ਮਜੀਠੀਆ। ਤੇ ਹੋਰ ਤਾਂ ਸਾਰੇ ਬੰਦੇ ਤਕਰੀਬਨ ਉਸੇ ਕਿਸਮ ਦੇ ਦੋਨੋਂ ਪਾਸੇ ਦੇ ਬੰਦੇ ਆ। ਤੇ ਇਹ ਹੈ ਹੁਣ ਜਿਹੜਾ ਉਹਨਾਂ ਨੇ ਬਰਾਬਰ ਤੇ ਕੀਤੀ, ਇਹਨਾਂ ਦੇ ਵਰਕਿੰਗ ਕਮੇਟੀ ਦੇ ਬਰਾਬਰ ਮੀਟਿੰਗ ਕੀਤੀ ਇਹਨਾਂ ਨੇ ਉੱਥੇ ਆਪਣੇ ਜਲੰਧਰ ਜਲੰਧਰ ਉਹਨਾਂ ਦਾ ਵੀ ਸਾਰਾ ਮਕਸਦ ਹੀ ਇਹੀ ਸੀ ਸਾਰਾ ਵੀ ਅਸੀਂ ਹੁਣ ਇਹਨਾਂ ਨੂੰ ਪੰਥ ਇਹਦੇ ਦਰਵਾ ਆਪਣੇ ਅਕਾਲ ਤਖਤ ਦੇ ਭਗੌੜੇ ਪੇਸ਼ ਕਰਨਾ ਤੇ ਹੁਣ ਅਸੀਂ ਲੋਕਾਂ 'ਚ ਲੈ ਕੇ ਜਾਣੀ ਆ ਸਾਰੀ ਗੱਲਬਾਤ।
ਜਲੰਧਰ,
ਤੇ ਉਹ ਕਿੰਨੀ ਕੁ ਹੱਦ ਤੱਕ ਭਗੌੜੇ ਪੇਸ਼ ਕਰ ਚੁੱਕੇ ਆ, ਕਿੰਨਾ ਕੁ ਉਹ ਮੂਵਮੈਂਟ ਕਰ ਲੈਣਗੇ ਅੱਗੇ। ਤੇ ਵੈਸੇ ਜੇ ਉਹ ਜ਼ੋਰ ਕਰਨ ਤਾਂ ਉਹਨਾਂ ਦੇ ਹੱਕ 'ਚ ਸਾਰੀ ਗੱਲ ਹੈ, ਕਿਉਂਕਿ ਮਾੜੀ ਗੱਲ ਹੈ ਜਿਹੜੀ ਜਿਹੜਾ ਇੱਕ ਖਾਸ ਕਿਸਮ ਦਾ ਵਿਰੋਧ ਹੈ, ਉਹ ਵਿਰੋਧ ਤਾਂ ਹਜੇ ਵੀ ਬਾਦਲ ਪਰਿਵਾਰ ਨੂੰ ਝੱਲਣਾ ਪਊ। ਜਿਹੜਾ ਅਕਾਲੀ ਦਲ ਦਾ, ਪੁਰਾਣੇ ਅਕਾਲੀ ਦਲ ਦਾ ਜੋ ਨੈਗੇਟਿਵ ਗੱਲਾਂ ਬਾਤਾਂ ਸਾਰੀਆਂ, ਉਹ ਤਾਂ ਇਸੇ ਦੇ ਪ੍ਰਕਾਸ਼ ਸਿੰਘ ਬਾਦਲ ਜਾਂ ਸੁਖਬੀਰ ਸਿੰਘ ਬਾਦਲ ਦੀ ਫੈਮਿਲੀ ਦੇ ਖਾਤੇ 'ਚ ਹੀ ਜਾਣਗੀਆਂ, ਉਹਨਾਂ ਦੇ ਖਾਤੇ 'ਚ ਹੈ ਨਹੀਂ ਉਸ ਕਿਸਮ ਦੀਆਂ ਸਾਰੀਆਂ। ਬੇਸ਼ੱਕ ਉਹ ਸ਼ੇਅਰ ਹੋਲਡਰ ਰਹੇ ਆ ਸੁਧਾਰ ਲਹਿਰ ਵਾਲੇ ਵੀ। ਤੇ ਇਸ ਕਰਕੇ ਜੇ ਦੇਖਿਆ ਜਾਵੇ, ਜੇ ਉਹ ਕਾਫੀ ਕੁਝ ਕਰ ਕੁਰ ਲੈਂਦੇ ਆ ਆਪਦੇ ਲੈਵਲ ਤੇ, ਇਹ ਇਹ ਮੋਬਿਲਾਈਜ਼ ਕਰ ਲੈਂਦੇ ਆ ਜਾਂ ਪਾਰਟੀ ਨੂੰ ਆਰਗੇਨਾਈਜ਼ ਕਰ ਲੈਂਦੇ ਆ ਪੰਜ ਪ੍ਰਧਾਨੀ ਸਿਸਟਮ ਦੇ ਲੈਵਲ ਤੇ, ਉਹ ਠੀਕ ਹੈ, ਉਹਨਾਂ ਨੇ ਇੱਕ ਪ੍ਰਧਾਨ ਦੀ ਥਾਂ ਪੰਜ ਪ੍ਰਧਾਨ ਰੱਖਣੇ ਆ, ਉਹ ਸਿਸਟਮ ਰੱਖਣਾ, ਤਾਂ ਫਿਰ ਉਹ ਇੱਕ ਬਰਾਬਰ ਦੀ ਪੈਰਲਲ ਧਿਰ ਖੜੀ ਕਰ ਸਕਦੇ ਆ ਤੇ ਉਹਨਾਂ ਨੂੰ ਅਕਾਲ ਤਖਤ ਦੀ ਦੀ ਸਪੋਰਟ ਵੀ ਮਿਲ ਜਾਏਗੀ,
ਅਸ਼ੀਰਵਾਦ ਹੋਏਗਾ,
ਆਸ਼ੀਰਵਾਦ ਹੋਏਗਾ, ਸਪੋਰਟ ਆਸ਼ੀਰਵਾਦ ਹੋਏਗਾ, ਕਿਉਂਕਿ ਉਹਦੇ ਮੁਤਾਬਕ ਉਹ ਚੱਲੇ ਆ। ਇਹਦਾ ਮਤਲਬ ਉਹ ਬਰਾਬਰ ਦਾ ਧੜਾ ਖੜਾ ਹੋ ਸਕਦਾ। ਤੇ ਫਿਰ ਇਹਦੇ ਚੋਂ ਦੇਖਿਆ ਜਾਏਗਾ ਵੀ ਕਿਹੜਾ ਕਿੰਨਾ ਚਿਰ, ਕਿਹੜਾ ਬੰਦਾ, ਕਿਹੜਾ ਧੜਾ ਕਿੰਨਾ ਕੁ ਲੋਕਾਂ ਦੇ ਵਿੱਚ ਆਪਣਾ ਇੰਪ੍ਰੈਸ਼ਨ, ਆਪਣਾ ਪ੍ਰਭਾਵ ਪਾ ਸਕਦਾ, ਉਹ ਇਲੈਕਸ਼ਨ ਦੱਸੇਗੀ। ਜਿਹੜਾ ਧੜਾ ਇਹਨਾਂ ਚੋਂ ਤਕੜਾ ਹੋਇਆ, ਦੂਜੇ ਧੜੇ ਦੇ ਲੋਕ ਫਿਰ ਹੌਲੀ ਹੌਲੀ ਆਪਣਾ ਜਿਵੇਂ ਹੁੰਦਾ ਵਫਾਦਾਰੀ ਦੀ ਸਹੁੰ ਚੁੱਕ ਕੇ ਤੇ ਪੈਰੀਂ ਆ ਕੇ ਪਾਉਣਗੇ ਤੇ ਉਹ ਸ਼ਾਮਲ ਹੋ ਜਾਣਗੇ ਟੇਢੇ ਵਿੰਗੇ ਤਰੀਕੇ ਨਾਲ, ਬੈਕਡੋਰ ਜਿਵੇਂ ਜਿਵੇਂ ਅਕਾਲੀ ਦਲ ਚ ਹੁੰਦਾ ਆ। ਇਹ ਹੁਣ ਦੋਨਾਂ ਚੋਂ ਰਹਿਣਾ ਇੱਕ ਨਹੀਂ ਹੈ, ਸਾਲ ਦੋ ਸਾਲ ਤਾਂ ਇਦਾਂ ਹੀ ਚੱਲੇਗਾ ਧੜਾ ਧੜਾ ਕਿਹੜਾ ਚੱਲਦਾ, ਹੁਣ ਟਾਈਮ ਦੱਸੂਗਾ। ਇਹ ਇਹ ਵੀ ਪੋਸੀਬਿਲਿਟੀ ਹੈ ਜੇ ਸੁਧਾਰ ਲਹਿਰ ਵਾਲੇ ਤਕੜਾ ਆਪਣਾ ਕੋਈ ਪ੍ਰੋਗਰਾਮ ਬਣਾ ਲੈਂਦੇ ਆ, ਆਰਗੇਨਾਈਜ਼ ਕਰ ਲੈਂਦੇ ਆ, ਤਾਂ ਫਿਰ ਫਿਰ ਉਹਨਾਂ ਉਹ ਇਹ ਬਾਦਲ ਅਕਾਲੀ ਦਲ ਦਾ ਧੜਾ ਵੀ ਇਹ ਖਾਤਮ ਨਾ ਹੋਵੇ ਤਾਂ ਕਮਜ਼ੋਰ ਹੋ ਸਕਦਾ ਹੈਗਾ। ਪਰ ਇੱਕ ਗੱਲ ਇਹਦੇ ਫਾਇਦੇ 'ਚ ਹੈ ਅਕਾਲੀ ਦਲ ਕੋਲੇ, ਜਿਹੜਾ ਬਾਦਲ ਅਕਾਲੀ ਦਲ ਹੈ, ਇਹਨਾਂ ਕੋਲੇ ਐਸੈਟ ਸਾਰੇ ਅਕਾਲੀ ਦਲ ਦੇ, ਦਫ਼ਤਰ ਸਾਰੇ ਅਕਾਲੀ ਦਲ ਦੇ ਇਹਨਾਂ ਦੇ ਕੰਟਰੋਲ 'ਚ ਹੈ। ਹੁਣ ਵੱਡਾ ਦਫ਼ਤਰ ਚੰਡੀਗੜ੍ਹ ਵਾਲਾ ਵੀ ਇਹਨਾਂ ਦੇ ਕੰਟਰੋਲ 'ਚ ਹੈ, ਹੋਰ ਕਈ ਜ਼ਿਲ੍ਹਿਆਂ ਤੇ ਵੀ ਅਕਾਲੀ ਦਲ ਦੇ ਦਫ਼ਤਰ ਹੈ, ਐਸੈਟਸ ਹੈ ਸਾਰੇ, ਉਹ ਵੀ ਇਹਨਾਂ ਦੇ ਕੰਟਰੋਲ 'ਚ ਹੈ। ਉਹਨਾਂ ਦੇ ਇਸ ਕਿਸਮ ਦਾ ਕੋਈ ਕੰਟਰੋਲ 'ਚ ਜਾਂ ਨੈਟਵਰਕ ਹੈ ਨਹੀਂ ਸਾਰਾ। ਤਾਂ ਨੈਟਵਰਕ ਦੀ ਵੱਡੀ ਗੱਲ ਨਹੀਂ ਹੁੰਦੀ, ਸਵਾਲ ਤਾਂ ਪੋਲੀਟਿਕਸ ਹੈ, ਤੁਸੀਂ ਕਿਹੜੀ ਪੋਲੀਟਿਕਸ ਲੈ ਕੇ ਆਉਂਦੇ ਹੋ ਉਹਦੇ ਉੱਤੇ ਤੁਹਾਨੂੰ ਨਿਰਭਰ ਹੈ ਵੀ ਉਹ ਉਹ ਲੋਕਾਂ ਨੇ ਜੇ ਉਹ ਤੁਹਾਡੀ ਪੋਲੀਟਿਕਸ ਨੂੰ ਰਿਸਪੌਂਸ ਦਿੱਤਾ, ਤੁਹਾਡੀ ਸਿਆਸਤ ਜਾਂ ਸਿਆਸੀ ਲਾਈਨ ਨੂੰ ਜੇ ਸਪੋਰਟ ਕਰਦੇ ਆ, ਤਾਂ ਉਹੀ ਧੜਾ ਤਕੜਾ ਹੋ ਜਾਊਗਾ। ਤੇ ਰਹਿਣਾ ਇੱਕ ਧੜਾ ਹੀ ਹੈ, ਇਹ ਸਾਲ ਦੋ ਸਾਲ ਲੱਗ ਜਾਣਗੇ, ਦੋਨੋਂ ਧੜੇ ਨਹੀਂ ਚੱਲ ਸਕਦੇ। ਇੱਕ ਤੀਜਾ ਵੀ ਹੈ ਜਿਹੜਾ ਖਾਸ ਕਰਕੇ ਮਾਘੀ ਦੇ ਮੇਲੇ ਤੇ ਖੜਾ ਕਰ ਰਹੇ ਹੈ, ਉਹ ਹੈ ਅੰਮ੍ਰਿਤਪਾਲ ਦੇ ਪਿਤਾ ਜੀ ਤੇ ਸਰਬਜੀਤ ਐਮਪੀ ਤੇ ਤੇ ਅੰਮ੍ਰਿਤਪਾਲ ਜਿਹੜਾ ਐਮਪੀ ਆ ਉਹਦੇ ਫਾਦਰ। ਇਹ ਹੁਣ ਅਸੀਂ ਕਹਿ ਨਹੀਂ ਸਕਦੇ ਉਹਦਾ ਕੀ ਬਣਤਰ ਬਣਦੀ ਹੈ, ਉਦੋਂ ਪਹਿਲਾਂ ਕਮੈਂਟ ਨਹੀਂ ਕਰਦੇ, ਦੇਖਦੇ ਹਾਂ ਕਿਸ ਕਿਸਮ ਦੀ ਗੱਲਬਾਤ ਹੈ। ਪਰ ਜੇ ਹੌਟ ਲੈਵਲ ਦਾ, ਜੇ ਗਰਮ ਮਜਾਜੀ ਜੇ ਸਾਰਾ ਪੋਲਿਟਿਕਸ ਰੱਖਣੀ ਹੈ ਉਹਨਾਂ ਦੀ, ਜਾਂ ਸੰਤ ਭਿੰਡਰਾਂ ਵਾਲਿਆਂ ਦੀ ਲੈਗਸੀ ਲੈਵਲ ਤੇ, ਉਹਨਾਂ ਦੀ ਵਿਰਾਸਤ ਲੈਵਲ ਤੇ ਬਣਨਾ, ਤਾਂ ਉਹਨਾਂ ਦੀ ਵਿਰਾਸਤ ਜਿਹੜੀ ਆ ਉਹ ਬੜੀ ਸਖਤ ਵਿਰਾਸਤ ਹੈ, ਉਹਦੇ ਵਿੱਚੋਂ ਮਿਲੀਟੈਂਸੀ ਨਿਕਲ ਸਕਦੀ ਹੈ, ਹਥਿਆਰਬੰਦ ਮੂਵਮੈਂਟ ਅੱਗੇ ਉਹਦੇ ਉਸੇ ਵਿਰਾਸਤ ਚੋਂ ਲੜੀ ਗਈ ਹੈ, ਤੇ ਉਹਦੇ ਚੋਂ ਜਿਹੜੀ ਸਿਆਸੀ ਵੋਟਾਂ ਦੀ ਗਿਣਤੀ ਮਿੰਤੀ ਵਾਲੀ ਜਾਂ ਵੋਟਾਂ ਵਾਲੀ ਜਾਂ ਇਲੈਕਸ਼ਨ ਸਿਸਟਮ ਵਾਲੀ ਪੋਲਿਟਿਕਸ ਹੈ, ਉਹ ਥੋੜ੍ਹੀ ਜਿਹੀ ਮੁਸ਼ਕਲ ਹੋ ਜਾਂਦੀ ਹੈ, ਉਹਨਾਂ ਨਾਲ ਜੁੜਦੀ ਨਹੀਂ। ਇਹ ਅੱਗੇ ਵੀ ਤਜਰਬੇ ਹੋ ਚੁੱਕੇ ਆ, ਖਾਸ ਕਰਕੇ ਸਿਮਰਨਜੀਤ ਸਿੰਘ ਮਾਨ ਦਾ ਤਜਰਬਾ ਵੀ ਇਸੇ ਲੈਵਲ ਤੇ ਹੀ ਹੈ ਵੀ ਉਹ ਤੀਹ ਪੈਂਤੀ ਸਾਲਾਂ ਤੋਂ ਇਸ ਕਿਸਮ ਦਾ ਖਾਲਿਸਤਾਨ ਜਾਂ ਸੰਤ ਭਿੰਡਰਾਂ ਵਾਲਿਆਂ ਦੇ ਨਾਂ ਤੇ ਕਰਦਾ ਆਇਆ, ਤੇ ਪਰ ਇਲੈਕਸ਼ਨ ਸਿਸਟਮ ਦੇ ਵਿੱਚ ਇਹ ਗੱਲ ਨਹੀਂ ਚੱਲਦੀ। ਇਹ ਵੱਖਰੀ, ਇਹਦੇ ਵਿੱਚੋਂ ਵੱਖਰੇ ਕਿਸਮ ਦਾ ਦੀ ਲਾਈਨ ਨਿਕਲਦੀ ਹੈ ਸਿੱਖਾਂ ਦੀ, ਉਹ ਲਾਈਨ ਫਿਰ ਇਲੈਕਸ਼ਨ ਸਿਸਟਮ 'ਚ ਤੇ ਜਾਂ ਪਾਰਟੀ ਲੈਵਲ ਤੇ ਤੇ ਫਿੱਟ ਨਹੀਂ ਬੈਠਦੀ ਇਸ ਸਿਸਟਮ ਦੇ ਵਿੱਚ। ਹਾਂਜੀ,
ਸਿੱਧੂ ਸਾਹਿਬ, ਜਿਸ ਤਰ੍ਹਾਂ ਤੁਸੀਂ ਇਹ ਸਾਰੀ ਗੱਲ ਕੀਤੀ ਹੈ ਕਿ ਅਕਾਲੀ ਦਲ ਦੇ ਅੰਦਰ ਵੀ ਇੱਕ ਅਕਾਲੀ ਧੜਾ ਉਹ ਜਿਹੜਾ ਪਹਿਲਾਂ ਬਾਹਰ ਬਾਗੀ ਹੋ ਕੇ ਬੈਠਾ ਜਾਂ ਸੁਧਾਰ ਲਹਿਰ ਦੇ ਨਾਂ ਤੇ ਕੰਮ ਕਰ ਰਿਹਾ, ਤੇ ਹੁਣ ਵੀ ਜਿਹੜੀ ਵਰਕਿੰਗ ਕਮੇਟੀ ਹੋਈ ਹੈ ਉਹਦੇ ਵਿੱਚ ਵੀ ਜਿਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਜਾਂ ਚਰਚਾ 'ਚ ਹੈਗੀਆਂ ਗੱਲਾਂ ਕਿ ਇਕਬਾਲ ਸਿੰਘ ਝੁੰਦਾ ਨੇ ਵੀ ਇਸ ਗੱਲ ਦੇ ਉੱਤੇ ਵਿਰੋਧ ਕੀਤਾ ਸੀਗਾ ਕਿ ਸਾਨੂੰ ਜਿਹੜਾ ਅਕਾਲ ਤਖਤ ਦਾ ਹੁਕਮਨਾਮਾ ਉਹ ਸਿੱਧਾ ਸਾਰਾ ਪੂਰਾ ਮੰਨਣਾ ਚਾਹੀਦਾ ਜਿਵੇਂ ਉਹਨਾਂ ਨੇ ਕਿਹਾ। ਇਸ ਤਰ੍ਹਾਂ ਹੀ ਕਹਿੰਦੇ ਆ ਕਿ ਜਿਹੜੇ ਸਾਬਕਾ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੋਬਿੰਦ ਸਿੰਘ ਲੌਂਗੋਵਾਲ, ਉਹਨਾਂ ਨੇ ਵੀ ਇਸ ਤਰ੍ਹਾਂ ਦੇ ਵਿਚਾਰ ਦਿੱਤੇ। ਹੋਰ ਵੀ ਕਈ ਆਗੂਆਂ ਨੇ ਉੱਥੇ ਕਹਿੰਦੇ ਆ ਕਿ ਵਰਕਿੰਗ ਕਮੇਟੀ 'ਚ ਇਸ ਤਰ੍ਹਾਂ ਦੀ ਗੱਲ ਨੂੰ ਜ਼ੋਰਦਾਰ ਰੱਖਿਆ। ਤੇ ਸਾਨੂੰ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਇਕਬਾਲ ਸਿੰਘ ਝੁੰਦਾ ਦੀ ਅਗਵਾਈ ਜਿਹੜੀ ਕਮੇਟੀ ਬਣਾਈ ਸੀ ਅਕਾਲੀ ਦਲ ਨੇ, ਤੇ ਉਸ ਨੇ ਵੀ ਜਿਹੜੀ ਆਪਣੀ ਰਿਪੋਰਟ ਦਿੱਤੀ ਸੀ ਸੌ ਵਿਧਾਨ ਸਭਾ ਹਲਕਿਆਂ 'ਚ ਜਾ ਕੇ ਕਾਡਰ ਦੀ ਜਿਹੜੀ ਵਰਕਰ ਦੀ ਰਾਏ ਲੈ ਕੇ, ਉਹਦੇ ਵਿੱਚ ਵੀ ਇਹੀ ਸੀਗਾ ਕਿ ਸਮੁੱਚੀ ਜਿਹੜੀ ਲੀਡਰਸ਼ਿਪ ਹੈ ਅਕਾਲੀ ਦਲ ਦੀ ਉਹ ਬਦਲੀ ਜਾਵੇ ਤਾਂ ਹੀ ਅਕਾਲੀ ਦਲ ਜਿਹੜਾ ਸਰਵਾਈਵ ਕਰ ਸਕਦਾ। ਤੇ ਇਹ ਜਿਹੜੀਆਂ ਸਾਰੀਆਂ ਗੱਲਾਂ ਉਹਨਾਂ ਨੇ ਅੰਦਰ ਵੀ ਕਹੀਆਂ, ਪਰ ਉਹਨਾਂ ਦੀ ਉਸ ਕਿਸਮ ਦੀ ਸੁਣਵਾਈ ਨਹੀਂ ਹੋਈ। ਤੇ ਤੁਹਾਨੂੰ ਕੀ ਲੱਗਦਾ ਹੈ ਕਿ ਜੇ ਇਹਨਾਂ ਹਾਲਤਾਂ ਵਿੱਚ ਅਕਾਲੀ ਦਲ ਇਸ ਤਰ੍ਹਾਂ ਹੀ ਕਰਦਾ ਹੈ ਤਾਂ ਜਿਹੜਾ ਅੰਦਰ ਇੱਕ ਇਸ ਤਰ੍ਹਾਂ ਦਾ ਗਰੁੱਪ ਵੀ ਬੈਠਾ ਉਹ ਵੀ ਵੱਖ ਹੋ ਸਕਦਾ?
ਅਹ ਨਹੀਂ, ਉਹਦਾ ਕੁਛ ਕਹਿ ਨਹੀਂ ਸਕਦੇ। ਵੇਖਿਓ, ਚਾਰ ਕੁ ਬੰਦਿਆਂ ਨੇ ਅੰਦਰ ਜਿਨ੍ਹਾਂ ਦਾ ਤੁਸੀਂ ਨਾਂ ਲੈ ਚੁੱਕੇ ਹੋ, ਉਹਨਾਂ ਤੋਂ ਇਲਾਵਾ ਵੀ ਇੱਕ ਦੋ ਹੋਰ ਬੰਦਿਆਂ ਨੇ ਵੀ ਅੰਦਰ ਇਸ ਗੱਲ ਦਾ ਵਿਰੋਧ ਕੀਤਾ। ਬਹਿਸ ਹੋਈ ਹੈ ਵਰਕਿੰਗ ਕਮੇਟੀ 'ਚ ਅਕਾਲੀ ਦਲ ਦੀ, ਅਕਾਲੀ ਦਲ ਦੇ ਆਫਿਸ 'ਚ ਸੁਖਬੀਰ ਬਾਦਲ ਦੇ ਦੇ ਸਾਹਮਣੇ ਬਹਿਸ ਹੋਈ ਹੈ। ਉਹਨਾਂ ਨੇ ਕਿਹਾ ਵੀ ਇਹ ਤੁਸੀਂ ਲਾਗੂ ਕਰੋ ਸਾਰਾ ਦੋ ਦਸੰਬਰ ਦਾ, ਤੁਸੀਂ ਅਕਾਲ ਤਖਤ ਦੇ। ਈਵਨ ਇੱਥੋਂ ਤੱਕ ਸੁਣਿਆ ਵੀ ਬਲਵਿੰਦਰ ਭੂੰਦੜ ਜਿਹੜਾ ਐਕਟਿੰਗ ਜਥੇ ਐਕਟਿੰਗ ਪ੍ਰਧਾਨ ਹੈ ਹੁਣ ਅਕਾਲੀ ਦਲ ਦਾ, ਉਹ ਉਹ ਵੀ ਇਸੇ ਪਾਸੇ ਆਪਣਾ ਵਜਨ ਦੇ ਰਿਹਾ ਸੀਗਾ। ਇਹ ਨਹੀਂ ਪਤਾ ਹੁਣ ਕਿੱਥੋਂ ਤੱਕ ਕਿਵੇਂ ਕੌਣ ਮੰਨ ਗਿਆ। ਅਖੀਰ ਤੇ ਅਖੀਰ ਤੇ ਗੱਲ ਇਹ ਹੋ ਗਈ ਹੈ ਜਿਹੜਾ ਹੁਣ ਆਪਾਂ ਫੈਸਲਾ ਉਹਨਾਂ ਨੇ ਇਹ ਸਾਰਾ ਸਮਝੌਤੇ ਲੈਵਲ ਤੇ ਸੁਣਾਤਾ ਜਿਹੜਾ ਵੀ ਅਸੀਂ ਹੁਣ ਚੋਣ ਮੀਟਿੰਗ, ਅਸੀਂ ਹੁਣ ਜਿਹੜੀ ਮੈਂਬਰਸ਼ਿਪ ਸ਼ੁਰੂ ਕਰਤੀ ਹੈ ਤੇ ਪਹਿਲੀ ਮਾਰਚ ਤੱਕ ਅਸੀਂ ਸਾਰੀ ਚੋਣ ਖਤਮ ਕਰ ਦਿਆਂਗੇ। ਹੁਣ ਸਵਾਲ ਇਹ ਹੈ ਵੀ ਇਹ ਇਹ ਅੰਦਰੋਂ ਵਿਰੋਧ ਦੀ ਗੱਲ ਕੀ ਹੈ? ਮੈਨੂੰ ਤਾਂ ਇਹ ਵਿਰੋਧ ਤਾਂ ਤਾਂ ਕਰਨਗੇ, ਇਹਨਾਂ ਵਿੱਚੋਂ ਨਿਕਲ ਕੇ ਬੰਦੇ ਉੱਧਰ ਜਾ ਸਕਦੇ। ਜਿਵੇਂ ਪਹਿਲਾਂ ਮੈਂ ਇਸੇ ਗੱਲ ਉੱਤੇ ਹੀ ਆਪਾਂ ਗੱਲ ਕੀਤੀ ਹੈ ਵੀ ਤਾਂ ਬੰਦੇ ਨਿਕਲ ਕੇ ਜਾ ਸਕਦੇ ਜੇ ਦੂਜੇ ਦੂਜਾ ਗਰੁੱਪ ਕੁਛ ਮੋਬਿਲਾਈਜ਼ ਕਰੂਗਾ, ਕੁਛ ਤਕੜਾ ਹੋਊਗਾ, ਕੁਛ ਲੋਕਾਂ 'ਚ ਜਾਊਗਾ, ਆਪਣੀ ਗੱਲ ਕਹੂਗਾ ਕੁਛ।
ਜੀ
ਅਕਾਲ ਤਖਤ ਦੀ ਦੀ ਸਾਈਡ ਤੋਂ, ਅਕਾਲ ਤਖਤ ਦੇ ਉਹ ਪੋਜ਼ੀਟਿਵ ਸਾਈਡ ਤੇ ਆ, ਉਹਨਾਂ ਦੇ ਹੱਕ 'ਚ ਜਾਂਦੀਆਂ ਅਕਾਲ ਤਖਤ ਦੀਆਂ ਗੱਲਾਂ ਤੇ ਉਹ ਲੋਕਾਂ 'ਚ ਲਿਜਾ ਸਕਦੇ ਆ। ਕਿੰਨਾ ਕੁ ਲਿਜਾਂਦੇ ਆ? ਜੇ ਉਹ ਨਹੀਂ ਕੁਛ ਲਿਜਾਂਦੇ, ਕਹਿਣਗੇ ਵੀ ਹੁਣ ਅਸੀਂ ਘਰੇ ਹੀ ਬੈਠੇ ਆ। ਜਿਸ ਦੇ ਜਿਵੇਂ ਉੱਥੇ ਉਸ ਦਿਨ ਇੱਕ ਦੋ ਲੀਡਰਾਂ ਨੇ ਉੱਠ ਕੇ ਕਿਹਾ ਵੀ ਜਲੰਧਰ ਦੀ ਮੀਟਿੰਗ 'ਚ, ਕੋਈ ਗੱਲ ਨਹੀਂ ਜੀ, ਅਸੀਂ ਆਪਣੇ ਘਰ ਹੁਣ ਜਾ ਕੇ ਬਹਿ ਜਾਂਗੇ, ਐਂ ਕਰਾਂਗੇ, ਇਉਂ ਤਾਂ ਪਾਰਟੀ ਚੱਲਦੀ ਨਹੀਂ। ਜੇ ਕੁਛ ਕਰਨਗੇ ਤਾਂ ਫਿਰ ਉਹਨਾਂ ਨੂੰ ਜਿਹੜਾ ਜਿਹੜੇ ਉਹ ਜਿਹੜਾ ਉਹ ਤਾਲਮੇਲ ਕਮੇਟੀ ਸੰਗਠਨ ਬਣਾਉਣ ਦੀ ਗੱਲ ਹੈ, ਪੰਜ ਪ੍ਰਧਾਨੀ ਸਿਸਟਮ ਦੇ ਪਾਰਟੀ ਬਣਾਉਣ ਦੀ ਗੱਲ ਹੈ, ਇਹ ਕਾਫੀ ਹੱਦ ਤੱਕ ਮਕਬੂਲ ਹੋ ਜਾਏਗੀ ਲੋਕਾਂ ਨੂੰ, ਕਿਉਂਕਿ ਸਿੱਖ ਚਾਹੁੰਦੇ ਵੀ ਇੱਕ ਪਾਰਟੀ ਤਾਂ ਹੋਵੇ, ਪੰਜਾਬ ਚਾਹੁੰਦਾ ਵੀ ਇੱਕ ਪਾਰਟੀ ਤਾਂ ਅਕਾਲੀਆਂ ਦੀ ਹੋਵੇ ਸਾਰੀ।
ਦੇਖੋ ਸਿੱਸਾ, ਸਾਰੇ ਪੰਜਾਬੀ ਤਾਂ ਇੱਕ ਗੱਲ ਦੇ ਤਾਂ ਹੱਕ 'ਚ ਨੇ, ਇਹ ਬੜੀ ਚੰਗੀ ਗੱਲ ਵੀ ਹੈ ਕਿ ਪੰਜਾਬ ਦੇ ਵਿੱਚ ਇੱਕ ਖੇਤਰੀ ਪਾਰਟੀ ਦੀ ਲੋੜ ਹੈ ਤੇ ਇਸ ਕਰਕੇ ਅਕਾਲੀ ਦਲ ਦਾ ਇੱਥੇ ਬਣੇ ਰਹਿਣਾ ਤੇ ਮਜ਼ਬੂਤ ਰਹਿਣਾ ਜ਼ਰੂਰੀ ਹੈ ਪੰਜਾਬ ਦੇ ਹਿੱਤਾਂ ਲਈ।
ਹਾਂ, ਬਿਲਕੁਲ ਜ਼ਰੂਰੀ ਹੈ, ਲੋਕ ਚਾਹੁੰਦੇ ਆ ਸਾਰਾ ਮੌਜੂਦ। ਇਸ ਕਰਕੇ ਹੁਣ ਇਹ ਕਸ਼ਮਕਸ਼ ਚੱਲੇਗੀ ਦੋਨਾਂ ਗਰੁੱਪਾਂ ਦੀ।
ਦੋਨਾਂ ਗਰੁੱਪਾਂ ਵਿੱਚ ਇਹ ਵੀ ਗੱਲਬਾਤ ਹੈ। ਇੱਕ ਗੱਲ ਸਪਸ਼ਟ ਹੈ ਵੀ ਅਕਾਲੀ ਦਲ ਬਾਦਲ ਇਸ ਕਰਕੇ ਆਪਣੀ ਮਨਮਰਜ਼ੀ ਕਰਨਾ ਚਾਹੁੰਦਾ, ਜਿਹੜੀ ਅੱਠ ਤਰੀਕ ਨੂੰ ਉਹ ਜਥੇਦਾਰਾਂ ਨੂੰ ਜਾ ਕੇ ਰਘਵੀਰ ਸਿੰਘ ਨੂੰ ਕਹਿੰਦੇ ਆ ਵੀ ਸਾਡੀ ਗੱਲ ਸਾਰੀ ਉਹਨੇ ਮੰਨ ਲਈ ਸੀ, ਅਸੀਂ ਮਿਲ ਕੇ ਆਏ ਹਾਂ। ਉਦੋਂ ਉਹ ਸਾਰੇ ਐਸ ਜੀ ਪੀ ਸੀ ਦੇ ਹੈਵੀ ਵੇਟ ਹੈ ਜਿਹੜੇ ਐਗਜ਼ੀਕਿਊਟਿਵ ਦੇ ਮੈਂਬਰ ਹੈ, ਉਹ ਲੈ ਕੇ ਗਏ ਸਾਰੇ। ਵੀ ਉਹ ਇੱਕ ਤਰੀਕੇ ਨਾਲ ਤੁਸੀਂ ਜੇ ਅਸੀਂ ਸਪਸ਼ਟ ਸ਼ਬਦਾਂ 'ਚ ਸਮਝੀਏ ਤੇ ਇਹ ਜਿਹੜੀ ਐਕਸਰਸਾਈਜ਼ ਕੀਤੀ, ਵੱਡਾ ਡੈਲੀਗੇਸ਼ਨ ਲੈ ਕੇ ਗਏ ਨੌ ਦਸ ਬੰਦਿਆਂ ਦਾ, ਇਹ ਤਾਂ ਅਕਾਲ ਤਖਤ ਦੇ ਜਥੇਦਾਰ ਨੂੰ ਜਰਕਾਉਣ ਦੀ ਗੱਲ ਸੀ, ਉਹਨੂੰ ਦਬਾਉਣ ਦੀ ਗੱਲ ਸੀ, ਪ੍ਰੈਸ਼ਰ ਪਾਉਣ ਦੀ ਗੱਲ ਸੀ ਉਹਦੇ ਤੇ। ਇਸੇ ਕਰਕੇ ਇਕੱਠੇ ਲੈਵਲ ਤੇ ਗਏ। ਅਕਾਲ ਤਖਤ ਨੂੰ ਦੇ ਜਥੇਦਾਰਾਂ ਨੂੰ ਵੀ ਪਤਾ ਹੈ ਵੀ ਸਾਡੀ ਅਪੁਆਇੰਟਿੰਗ ਅਥਾਰਟੀ ਇਹ ਐਸ ਜੀ ਪੀ ਸੀ ਹੈ ਤੇ ਹਟਾਉਣ ਵਾਲੇ ਵੀ ਇਹ ਹੈ, ਅਸੀਂ ਇਹਨਾਂ ਦੇ ਇਹ ਇਹੀ ਸਾਡੇ ਨਾਲ ਸਾਡੇ ਅਪੁਆਇੰਟਿੰਗ ਤੇ ਰਿਮੂਵਲ ਵਾਲੀ ਅਥਾਰਟੀ ਹੈ। ਤੇ ਇਸ ਕਰਕੇ ਫਿਰ ਉਹ ਇਹ ਇਹ ਜਦੋਂ ਕਿਹਾ ਜਾਂਦਾ, ਡਾਕਟਰ ਚੀਮੇ ਨੇ ਕਿਹਾ ਵੀ ਉਹ ਸਿੰਘ ਸਾਹਿਬ ਕਨਵਿੰਸ ਹੋ ਗਏ, ਚੁੱਪ ਕਰਕੇ ਉੱਥੇ ਕਨਵਿੰਸ ਹੋਏ ਜਾਂ ਨਹੀਂ, ਨਾ ਕਨਵਿੰਸ ਹੋਏ ਹੁੰਦੇ ਤਾਂ ਫਿਰ ਦੁਬਾਰਾ ਬਿਆਨ ਕਿਉਂ ਦਿੰਦੇ? ਇਸ ਕਰਕੇ ਚੁੱਪ ਕਰ ਗਏ ਉਹ ਸਾਰੇ ਪ੍ਰੈਸ਼ਰ ਦੇ ਥੱਲੇ। ਇਹ ਪ੍ਰੈਸ਼ਰ ਵਾਰੀ-ਵਾਰੀ ਪਾਉਣ ਜਾਂਦੇ ਆ। ਅਕਾਲੀ ਦਲ ਦੇ ਕੋਲੇ, ਸੁਖਬੀਰ ਬਾਦਲ ਕੋਲੇ ਇੱਕੋ ਹੀ ਪੋਜ਼ਿਟਿਵ ਪੁਆਇੰਟ ਜ਼ਿਆਦਾ ਵੱਡਾ ਉਹਨਾਂ ਨਾਲੋਂ, ਦੂਸਰਿਆਂ ਨਾਲੋਂ, ਉਹ ਹੈਗਾ ਵੀ ਇਹਦੇ ਕੋਲੇ ਐਸ ਜੀ ਪੀ ਸੀ ਦਾ ਕੰਟਰੋਲ ਹੈ। ਐਸ ਜੀ ਪੀ ਸੀ ਦਾ ਕੰਟਰੋਲ ਹੈ, ਐਸ ਜੀ ਪੀ ਸੀ ਦਾ ਇੱਕ ਕਾਫੀ ਵੱਡਾ ਨੈਟਵਰਕ ਹੈ ਤੇ ਅਕਾਲ ਤਖਤ ਵੀ ਇਨਡਾਇਰੈਕਟਲੀ ਉਹ ਕੰਟਰੋਲ ਕਰਦੇ ਆ। ਇਹ ਨੈਟਵਰਕ ਕਰਕੇ ਹੀ ਸਾਰਾ ਕੁਝ ਉਹ ਜ਼ੋਰ ਕਰ ਰਿਹਾ ਤੇ ਇਸ ਕੰਸੈਪਟ ਤੋਂ ਮੁੜ ਕੇ ਦੂਜੇ ਪਾਸੇ ਉਹ ਦੂਜਿਆਂ ਦੇ ਹੱਕ 'ਚ ਇਹ ਹੈ ਵੀ ਉਹ ਅਕਾਲ ਤਖਤ ਦੇ ਦੇ ਤੋਂ ਮੁਨਕਰ ਨਹੀਂ ਹੈ, ਅਕਾਲ ਤਖਤ ਦੇ ਸਾਰੇ ਪ੍ਰੋਗਰਾਮ ਤੋਂ, ਉਹਦੇ ਅਨੁਸਾਰ ਹੀ ਬਣ ਕੇ ਚੱਲ ਰਹੇ ਆ।
ਪਰ
ਦੋਨਾਂ 'ਚ ਇਹ ਫਰਕ ਹੈ। ਹਾਂਜੀ, ਉਹਨਾਂ ਨੂੰ ਇਸ ਗੱਲ ਦਾ ਸਹਾਰਾ ਮਿਲਦਾ।
ਇਹ ਪਰ ਪਰ ਸਿੱਧੂ ਸਾਹਿਬ, ਇੱਕ ਤਾਂ ਇਹ ਹੈਗਾ ਹੀ ਹੈ ਨਾ ਕਿ ਹੁਣ ਦੇਖੋ, ਜੇ ਸੁਖਬੀਰ ਸਿੰਘ ਬਾਦਲ ਜਿਸ ਤਰ੍ਹਾਂ ਉਹ ਨਹੀਂ ਮੰਨ ਰਹੇ ਜਿਹੜੀ ਗੱਲ ਅਕਾਲ ਤਖਤ ਦੇ ਹੁਕਮਨਾਮੇ ਅਨੁਸਾਰ ਨਹੀਂ ਚੱਲਦੇ, ਤਾਂ ਅਕਾਲ ਤਖਤ ਜਾਂ ਸਿੰਘ ਸਾਹਿਬਾਨ ਉਹਨੂੰ ਪੰਥ ਚੋਂ ਵੀ ਛੇਕ ਸਕਦੇ ਆ।
ਮੈਨੂੰ ਲੱਗਦਾ ਵੀ ਕੁਛ ਨਾ ਕੁਛ ਐਕਸ਼ਨ ਲੈ ਸਕਦੇ। ਉਹ ਐਕਸ਼ਨ ਤਾਂ ਲੈਣਗੇ, ਬਿਲਕੁਲ ਸਪਸ਼ਟ ਹੈ ਵੀ ਜੇ ਉਹਨਾਂ ਨੂੰ ਕੋਈ ਸਪੋਰਟ ਸੁਧਾਰ ਅਕਾਲੀ ਦਲ ਦੀ, ਉਹਨਾਂ ਦੇ ਉਸ ਲੀਡਰਾਂ ਦੀ, ਬਾਗੀ ਲੀਡਰਾਂ ਦੀ ਉਹਨਾਂ ਨੂੰ ਮਿਲਦੀ ਰਹੀ ਸਪੋਰਟ। ਹੁਣ ਸਪੋਰਟ ਦੇ ਉੱਤੇ ਉਹਨੂੰ ਲੱਗਿਆ ਵੀ ਆਹ ਧਿਰ ਕਾਫੀ ਵੱਡੀ ਖੜੀ ਹੈ ਤੇ ਫਿਰ ਉਹ ਧਿਰ ਦੀ ਸਪੋਰਟ 'ਚ ਆ ਜਾਣਗੇ ਤੇ ਉਹ ਧਿਰ ਫਿਰ ਐਸ ਜੀ ਪੀ ਸੀ ਦੀ ਵੀ ਇੱਕ ਵੱਡੀ ਧਿਰ ਦੇ ਲੈਵਲ ਤੇ ਇਲੈਕਸ਼ਨ ਵੀ ਲੜਨਗੇ, ਬਦਲਾਉਣ ਦੀ ਕੋਸ਼ਿਸ਼ ਵੀ ਕਰਨਗੇ ਸਾਰੇ ਸੈਟਅਪ ਨੂੰ ਐਸ ਜੀ ਪੀ ਸੀ ਦੇ ਨੂੰ, ਤੇ ਉਹ ਇੱਕ ਧਿਰ ਬਣ ਕੇ ਖੜੇ ਹੋਣਗੇ ਸਾਰੇ। ਹੁਣ ਵੀ ਧਿਰ ਹੈਗੇ ਆ ਉਹ, ਆ ਇਲੈਕਸ਼ਨ 'ਚ ਪਿਛਲੀ ਐਸ ਜੀ ਪੀ ਸੀ ਦੇ ਆ ਜਿਹੜਾ ਸਾਲਾਨਾ ਇਲੈਕਸ਼ਨ ਹੁੰਦਾ ਉਹਦੇ 'ਚ ਤਾਂ ਉਹ ਧਿਰ ਦੇ ਲੈਵਲ ਤੇ ਆਏ ਸੀਗੇ, ਬੇਸ਼ੱਕ ਉਹ ਬੜੀ ਛੋਟੀ ਧਿਰ ਰਹੀ, ਇਹ ਅਕਾਲੀ ਦਲ ਬਾਦਲ ਕੋਲੇ ਵੱਡੀ ਧਿਰ ਹੈ, ਤੇ ਇਸ ਕਰਕੇ ਉਹ ਫੇਰ ਵੀ ਕੋਸ਼ਿਸ਼ ਕਰਨਗੇ। ਪਰ ਉਦੋਂ ਹਜੇ ਹੁਕਮਨਾਮਾ ਨਹੀਂ ਸੀ ਆਇਆ, ਹੁਣ ਹੁਕਮਨਾਮਾ ਉਹਨਾਂ ਦੇ ਫੇਵਰ 'ਚ ਆ ਗਿਆ।
ਤੇ ਜੀ ਜਿਹੜੇ ਜਿਹੜੇ ਪਾਸੇ ਉਹ ਖੜੇ ਆ। ਤੇ ਇਸ ਕਰਕੇ ਬਹੁਤ ਵੱਡੀ ਗੱਲ ਇਹ ਆ ਵੀ ਇਹ ਕਰਦੇ ਕੀ ਆ ਦੋਨੋਂ ਸਾਈਡਾਂ ਉੱਤੇ, ਕਿਸ ਕਿਸਮ ਦੀ ਪੋਲੀਟੀਕਲ। ਵੇਖੋ ਹੁਣ ਜਿਹੜੀ ਇਹ ਕੋਸ਼ਿਸ਼ ਕਰ ਰਹੇ ਆ ਆਪਦਾ ਸ਼ਕਤੀ ਪ੍ਰਦਰਸ਼ਨ, ਪਹਿਲਾਂ ਅਕਾਲ ਤਖਤ ਜਥੇਦਾਰ ਕੋਲੇ ਉਹ ਮਿਲ ਕੇ ਰਘਬੀਰ ਸਿੰਘ ਨੂੰ ਮਿਲ ਕੇ, ਗਿਆਨੀ ਰਘਬੀਰ ਸਿੰਘ ਨੂੰ ਮਿਲ ਕੇ ਸ਼ਕਤੀ ਪ੍ਰਦਰਸ਼ਨ ਸੀ ਇੱਕ ਇਨਡਾਇਰੈਕਟਲੀ, ਉਹ ਸਾਰੇ ਹੈਵੀ ਵੇਟ ਅਕਾਲੀ ਦਲ ਦੇ ਬੰਦੇ ਲੈ ਕੇ ਗਏ ਜਾਂ ਐਸਜੀਪੀਸੀ ਦੇ ਲਗੇ। ਹੁਣ ਉਹ ਚੌਦਾਂ ਤਰੀਕ ਨੂੰ ਮਾਘੀ ਦੇ ਮੇਲੇ ਉੱਤੇ ਬਹੁਤ ਵੱਡਾ ਇਕੱਠ ਕਰਕੇ ਫੇਰ ਅਕਾਲੀ ਦਲ ਬਾਦਲ ਸ਼ਕਤੀ ਪ੍ਰਦਰਸ਼ਨ ਕਰ ਰਿਹਾ, ਜਿਵੇਂ ਉਹਨੇ ਚੁਰਾਨਵੇਂ ਚ ਕੀਤਾ ਸੀ, ਨੜਿਨਵੇਂ ਚ ਕੀਤਾ ਸੀ ਪ੍ਰਕਾਸ਼ ਸਿੰਘ ਬਾਦਲ ਦੇ ਹੁੰਦੇ, ਤੇ ਜਥੇਦਾਰ ਵੀ ਬਦਲੇ ਸੀ ਤਖਤਾਂ ਦੇ, ਉਹ ਸਾਰਾ ਕੁਝ ਉਦੋਂ ਕੀਤਾ ਸੀਗਾ। ਇਹ ਉਸ ਕਿਸਮ ਦਾ ਜੇ ਹੁਣ ਆਹ ਬਹੁਤ ਵੱਡੀ ਇੱਥੇ ਇਹਨਾਂ ਨੇ ਰੈਲੀ ਕਰ ਲਈ, ਰੈਲੀ ਵਿੱਚੋਂ ਉਹਨਾਂ ਦਾ ਲੱਗਿਆ ਵੀ ਸਾਡੀ ਬਹੁਤ ਜ਼ਿਆਦਾ ਫੋਲੋਇੰਗ ਹਜੇ ਉਵੇਂ ਖੜੀ ਹੈ, ਸਾਰਾ ਅਕਾਲੀ ਦਲ ਮੈਜੋਰਿਟੀ ਬਹੁਤਾ ਹਿੱਸਾ ਸਾਡੇ ਵੱਲ ਆ ਰਿਹਾ, ਫਿਰ ਉਹ ਬਿਲਕੁਲ ਨਹੀਂ, ਸ਼ਾਇਦ ਫਿਰ ਇਹ ਹੋ ਜਾਵੇ ਉਸ ਤੋਂ ਬਾਅਦ ਅਗਲਾ ਸਟੈਪ ਇਹਨਾਂ ਦਾ ਅਕਾਲੀ ਦਲ ਬਾਦਲ ਦਾ ਵੀ ਜਥੇਦਾਰਾਂ ਨੂੰ ਇਹਨਾਂ ਨੂੰ ਇੱਥੋਂ ਆਪਣੀਆਂ ਪੋਜੀਸ਼ਨਾਂ ਤੋਂ ਪਾਸੇ ਕਰਨਾ, ਹਟਾਉਣਾ, ਰਿਮੂਵ ਕਰਨਾ ਜਾਂ ਉਹਨਾਂ ਨੂੰ ਨਿਊਟਰਲਾਈਜ਼ ਕਰਨਾ, ਅੰਗਰੇਜ਼ੀ ਚ ਆਪਾਂ ਕਹੀਏ ਤਾਂ ਖੁੰਡਾ ਕਰ ਦੇਣਾ ਉਹਨਾਂ ਦੀ ਸਾਰੀ ਤਾਕਤ ਨੂੰ, ਇਹੋ ਜਿਹਾ ਕੁਝ ਵੀ ਕਰ ਸਕਦੇ ਆ।
ਜੀ ਜੀ
ਹਾਂਜੀ।
ਤੇ ਪਰ ਉਹਦੇ ਵਿੱਚ ਸਾਹਿਬ ਜਿਸ ਤਰ੍ਹਾਂ ਹੁਣ ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ, ਉਹ ਉਸ ਕਮੇਟੀ ਦੇ ਕਨਵੀਨਰ ਨੇ ਜਿਹੜੀ ਅਕਾਲ ਤਖਤ ਵੱਲੋਂ ਬਣਾਈ ਗਈ ਹੈ, ਤੇ ਅਕਾਲ ਤਖਤ ਦੇ ਜਥੇਦਾਰ ਵੱਲੋਂ ਇਹ ਬਿਆਨ ਦੇਣਾ ਕਿ ਉਹ ਕਮੇਟੀ ਉਸ ਤਰ੍ਹਾਂ ਹੀ ਕਾਇਮ ਆ, ਅਸੀਂ ਕੋਈ ਭੰਗ ਨਹੀਂ ਕੀਤੀ, ਤਾਂ ਇਹਦਾ ਮਤਲਬ ਹੈ ਕਿ ਫਿਰ ਜਿਹੜਾ ਹਰਜਿੰਦਰ ਸਿੰਘ ਧਾਮੀ ਆ ਉਹਦੇ ਤੇ ਉੱਤੇ ਵੀ ਤਾਂ ਇਹ ਜ਼ਿੰਮੇਵਾਰੀ ਆਏਗੀ ਨਾ ਕਿ ਉਹ ਕੀ ਕਰੇਗਾ, ਕੀ ਉਹ ਐਕਟਿਵ ਹੋਏਗਾ, ਕੀ ਉਹ ਉਸ ਦੀ ਮੀਟਿੰਗ ਸੱਦੇਗਾ, ਕੀ ਉਹ ਭਰਤੀ ਸ਼ੁਰੂ ਕਰੇਗਾ। ਤਾਂ ਇਸ ਸਥਿਤੀ ਦੇ ਵਿੱਚ ਧਾਮੀ ਦੀ ਕੀ ਪੋਜੀਸ਼ਨ ਤੁਸੀਂ ਦੇਖਦੇ ਹੋ?
ਧਾਮੀ ਦੀ ਪੋਜੀਸ਼ਨ ਤਾਂ ਬਿਲਕੁਲ ਕਲੀਅਰ ਆ। ਧਾਮੀ ਤਾਂ ਹੁਣ ਜੁੜਿਆ ਹੋਇਆ ਇੱਕ ਗਰੁੱਪ ਪੋਲਿਟਿਕਸ ਨਾਲ ਜੁੜਿਆ ਹੋਇਆ, ਉਹ ਐਸਜੀਪੀਸੀ ਦੇ ਪ੍ਰਧਾਨ ਦੇ ਨਾਲ ਉਹ ਉਹ ਆਪਣਾ ਸੁਖਬੀਰ ਸਿੰਘ ਬਾਦਲ ਦਾ ਖਾਸ ਖਾਸ ਆਦਮੀ, ਐਸਜੀਪੀਸੀ ਦਾ ਖਾਸ ਪ੍ਰਧਾਨ ਇਸ ਲੈਵਲ ਤੇ ਕੰਮ ਕਰ ਰਿਹਾ, ਉਹ ਇਸੇ ਲੈਵਲ ਤੇ ਰਹਿਣਗੇ, ਛੱਡ ਕੇ ਨਹੀਂ ਜਾਊਗਾ। ਤੇ ਇਸੇ ਕਰਕੇ ਉਹ ਕੰਮ ਜੋ ਇੱਥੋਂ ਡਾਇਰੈਕਸ਼ਨ ਮਿਲੂਗੀ, ਉੱਪਰ ਤੋਂ ਡਾਇਰੈਕਸ਼ਨ ਮਿਲੂ ਉਹਨੂੰ, ਸੁਖਬੀਰ ਬਾਦਲ ਤੋਂ ਡਾਇਰੈਕਸ਼ਨ ਮਿਲੂ, ਉਸੇ ਤੇ ਡਾਇਰੈਕਸ਼ਨ ਤੇ ਕੰਮ ਕਰਨਗੇ। ਉਹ ਡਾਇਰੈਕਸ਼ਨ ਦੇ ਵਿੱਚ ਆਪਸ਼ਨ ਇੰਨੀ ਬਚੂਗੀ ਵੀ ਉਹ ਜਥੇਦਾਰਾਂ ਨੂੰ ਹੁਣ ਨਿਊਟਰਲਾਈਜ਼ ਕਰਨ, ਉਹਨਾਂ ਦੀ ਤਾਕਤ ਨੂੰ ਖੁੰਡਾ ਕਰਨ, ਉਹਨਾਂ ਨੂੰ ਪਾਸੇ ਆਸੇ ਲਾਉਣ ਜਾਂ ਇੱਧਰ ਉੱਧਰ ਕਰਨ, ਜਾਂ ਕੋਈ ਉਹਨਾਂ ਦੇ ਹੁਕਮਨਾਮੇ ਦੀ ਜਿਹੜੀ ਉਸ ਕਿਸਮ ਦੀ ਕੋਈ ਉਸ ਨੂੰ ਡਿਲੂਟ ਕਰਨ, ਪਤਲਾ ਕਰਨ, ਇਸ ਕਿਸਮ ਦੀ ਉਹ ਕਾਰਵਾਈਆਂ ਸ਼ੁਰੂ ਕਰਨਗੇ। ਹਾਂਜੀ
ਤੇ ਉਹਦੇ ਵਿੱਚ ਸਾਹਿਬ ਜਿਸ ਤਰ੍ਹਾਂ ਹੁਣ ਇੱਕ ਪਾਸੇ ਤਾਂ ਡਿਸਪਲਿਨਰੀ ਕਮੇਟੀ ਹੋ ਗਈ ਅਕਾਲੀ ਦਲ ਦੀ, ਇੱਕ ਪਾਸੇ ਅਕਾਲ ਤਖਤ ਦਾ ਸਿੰਘ ਸਾਹਿਬਾਨ ਦਾ ਜਿਹੜਾ ਡਿਸਪਲਿਨ ਹੈ ਜਿਹਦੇ ਤੇ ਉਹ ਚਾਹੁੰਦੇ ਹੈਗੇ ਹੁਕਮਨਾਮੇ ਤੇ ਪੂਰਾ ਅਮਲ ਹੋਵੇ, ਤਾਂ ਫਿਰ ਇਹ ਇੱਕ ਦੂਸਰੇ ਨੂੰ ਕੱਢਣ ਦੇ ਪਾਸੇ ਵੀ ਗੱਲ ਤੁਰ ਸਕਦੀ ਹੈ ਦੋਨਾਂ ਧਿਰਾਂ ਵੱਲੋਂ।
ਹਾਂ, ਤੁਰ ਸਕਦੇ। ਦੇਖੋ ਤੋ ਆਪਣੇ ਸਾਹਮਣੇ ਤਾਂ ਪੂਰੀ ਐਗਜ਼ਾਮਪਲ ਹੈ। ਪ੍ਰਕਾਸ਼ ਸਿੰਘ ਬਾਦਲ ਹੁਣ ਨੇ ਵੇਲੇ ਉਹਨਾਂ ਦੇ ਵੇਲੇ ਚੁਰਾਨਵੇਂ ਚ ਉਹਨਾਂ ਨੇ ਹੁਕਮਨਾਮਾ ਨਹੀਂ ਮੰਨਿਆ, ਸਾਰੇ ਇਕੱਠੇ ਹੋ ਜੋ ਉਹਨਾਂ ਨੇ ਆਪਦਾ ਦਲ ਮਰਜ ਨਹੀਂ ਸੀ ਕੀਤਾ। ਫਿਰ ਨੜਿਨਵੇਂ ਵਾਲੇ ਉਹਨਾਂ ਨੂੰ ਫਿਰ ਕਿਹਾ ਸੀ ਅਕਾਲੀ ਦਲ ਟੌਹੜਾ ਨਾਲ ਏਕਤਾ ਕਰੋ, ਉਦੋਂ ਵੀ ਇਸੇ ਕਿਸਮ ਦਾ ਤੱਤ ਰੂਪ 'ਚ ਦੋ ਗਰੁੱਪ ਹੀ ਖੜੇ ਸੀਗੇ। ਉਦੋਂ ਵੀ ਉਹਨਾਂ ਨੇ ਨੜਿਨਵੇਂ 'ਚ ਨਹੀਂ ਕੀਤਾ, ਅਕਾਲ ਤਖਤ ਦੀ ਗੱਲ ਦੀ ਮੰਨੀ ਨਹੀਂ ਜਥੇਦਾਰ ਦੀ, ਤੇ ਅਕਾਲ ਤਖਤ ਦੇ ਜਥੇਦਾਰ ਨੂੰ ਵੀ ਲਾਤਾ। ਤੇ ਉਹ ਪਹਿਲੇ 'ਚ ਵੀ ਚੁਰਾਨਵੇਂ 'ਚ ਵੀ ਇਹੀ ਕੀਤਾ ਸੀ। ਤੋ ਇਸ ਕਰਕੇ ਫਿਰ ਉਹ ਸਾਰਾ ਕੁਝ ਉਸੇ ਤਰਜ਼ ਤੇ ਹੀ ਖੜਾ ਹੈ।
ਨਹੀਂ, ਪਰ ਉਹਦੇ ਸਿੱਧੂ ਸਾਹਿਬ ਇੱਕ ਤਾਂ ਫਰਕ ਹੈਗਾ ਨਾ, ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਪ੍ਰਭਾਵ ਸੀ ਉਹ ਵੱਖਰਾ, ਪਰ ਸੁਖਬੀਰ ਸਿੰਘ ਬਾਦਲ ਦਾ ਉਸ ਕਿਸਮ ਦਾ ਔਰਾ ਨਹੀਂ ਹੈ।
ਹਾਂ, ਬਿਲਕੁਲ ਔਰਾ ਨਹੀਂ ਹੈ, ਪਰ ਉਹਨਾਂ ਨੂੰ ਐਂ ਲੱਗਦਾ ਸਾਡੇ ਕੋਲ ਐਸ ਜੀ ਪੀ ਸੀ ਦਾ ਬਹੁਤ ਵੱਡਾ ਕੰਟਰੋਲ ਹੈ। ਮਤਲਬ ਕਿ ਇਹਨਾਂ ਕੋਲ ਤੀਹ ਕੁ ਐਮ ਪੀ ਰਹਿ ਗਏ, ਮੈਂਬਰ ਐਸ ਜੀ ਪੀ ਸੀ ਦੇ ਇਹਨਾਂ ਦੇ ਵੱਲ ਭੁਗਤੇ ਆ, ਉਹਦੇ ਵੱਲ ਇੱਕ ਸੌ ਤੋਂ ਉੱਤੇ ਭੁਗਤੇ ਆ। ਉਸ ਕਰਕੇ ਇਹਨਾਂ ਨੂੰ ਲੱਗਦਾ ਵੀ ਆ ਵੀ ਸਾਡੇ ਕੋਲ ਕੰਟਰੋਲ ਹਜੇ ਹੈਗਾ। ਐਸ ਜੀ ਪੀ ਸੀ ਐਕਚੁਅਲੀ ਜਿਹੜੀ ਹੈ, ਐਸ ਜੀ ਪੀ ਸੀ ਤੇ ਅਕਾਲੀ ਦਲ ਦਾ ਫਰਕ ਨਹੀਂ ਜੀ। ਐਸ ਜੀ ਪੀ ਸੀ ਅਕਾਲੀ ਦਲ ਨੂੰ ਬਹੁਤ ਵੱਡਾ ਬੇਸ ਪ੍ਰਦਾਨ ਕਰਦੀ ਹੈ। ਐਸ ਜੀ ਪੀ ਸੀ ਦੇ ਉਹੀ ਮੈਂਬਰ ਹੈ ਜੀ ਐਸ ਜੀ ਪੀ ਸੀ ਦੇ, ਉਹੀ ਅਕਾਲੀ ਦਲ ਦੇ ਲੀਡਰ ਹੈ, ਤੇ ਉਹੀ ਉਹਨਾਂ ਦਾ ਗੁਰਦੁਆਰਿਆਂ ਦਾ ਨੈਟਵਰਕ ਵਰਕ ਸਾਰੇ ਪੰਜਾਬ ਦੇ ਵਿੱਚ ਇਹਨਾਂ ਦੇ ਕੰਟਰੋਲ 'ਚ ਹੈ। ਤੇ ਇਸ ਕਰਕੇ ਇਹ ਉਸੇ ਲੈਵਲ ਤੇ ਹੀ ਇਹ ਆਪਣੇ ਜ਼ੋਰ ਨਾਲ ਸਾਰਾ ਕੁਝ ਕਰ ਰਹੇ ਆ। ਉਸੇ ਲੈਵਲ ਤੇ ਇਹਨਾਂ ਨੇ ਆਪਦੇ ਨਵੇਂ ਫੈਸਲੇ ਜਿਹੜੇ ਦੋ ਦਸੰਬਰ ਦੇ ਦੇ ਹੁਕਮਨਾਮੇ ਨੂੰ ਨਾ ਮੰਨਦਿਆਂ ਹੋਇਆਂ ਕੀਤੇ ਆ ਅਕਾਲੀ ਦਲ ਨੇ, ਵਰਕਿੰਗ ਕਮੇਟੀ।
ਨਹੀਂ, ਪਰ ਉਹਦੇ ਉਹਦੇ ਵਿੱਚ ਸਿੱਧੂ ਸਾਹਿਬ ਇੱਕ ਤਾਂ ਹੈ ਨਾ ਕਿ ਦੇਖੋ ਕਿਤੇ ਇਹ ਗੱਲ ਤਾਂ ਨਹੀਂ ਹੈ ਕਿ ਜਿਸ ਢੰਗ ਦੇ ਨਾਲ ਅਕਾਲ ਤਖਤ ਨੇ ਜਾਂ ਅਕਾਲ ਤਖਤ ਦੇ ਜਿਹੜੇ ਸਿੰਘ ਸਾਹਿਬਾਨ ਨੇ ਉਹਨਾਂ ਨੇ ਜਿਹੜਾ ਫੈਸਲਾ ਪ੍ਰਕਾਸ਼ ਸਿੰਘ ਬਾਦਲ ਬਾਰੇ ਕਿਹਾ, ਉਹਨਾਂ ਦਾ ਫਕਰੇ ਕੌਮ ਵਾਪਸ ਲਿਆ, ਕਿਤੇ ਉਸ ਗੱਲ ਦੀ ਜ਼ਿਆਦਾ ਕੋਈ ਅੜਚਨ ਤਾਂ ਨਹੀਂ ਵਿੱਚ ਕਿ ਉਹ ਸੁਖਬੀਰ ਬਾਦਲ ਨੇ ਉਹਨੂੰ ਪ੍ਰੈਸਟੀਜ ਇਸ਼ੂ ਬਣਾ ਲਿਆ ਹੋਵੇ?
ਹਾਂ, ਇਹ ਵੀ ਹੈ, ਪਤਾ ਲੱਗਿਆ ਵੀ ਸੁਖਬੀਰ ਬਾਦਲ ਨੇ ਪ੍ਰੈਸਟੀਜ ਇਸ਼ੂ ਬਣਾਇਆ ਵੀ ਜਿਸ ਤਰੀਕੇ ਦਾ ਮੇਰੇ ਮੇਰੇ ਪਿਤਾ ਜੀ ਨਾਲ, ਪ੍ਰਕਾਸ਼ ਸਿੰਘ ਬਾਦਲ ਨਾਲ ਇਹਨਾਂ ਨੇ ਉਹ ਫਖਰੇ ਕੌਮ ਵਾਪਸ ਦਵਾਇਆ, ਫਿਰ ਉਹ ਜਿਹੜਾ ਸਾਰਾ ਐਂਬਲਮ ਮਿਲਿਆ ਹੋਇਆ ਸੀ ਉਹ ਵਾਪਸ ਕਰਵਾਇਆ, ਤੇ ਫਿਰ ਫਿਰ ਉਹ ਇਸ ਨੂੰ ਪੇਸ਼ ਕਰਾਇਆ ਅਕਾਲ ਤਖਤ ਤੇ, ਫਿਰ ਸਭਾ ਸਜ਼ਾ ਲਵਾਈ, ਸਜ਼ਾ ਕਬੂਲਣੀ ਪਈ ਇਹਨੂੰ ਸਾਰਾ ਸਾਰਾ। ਇਹ ਸਾਰੀ ਗੱਲ ਨੂੰ ਸਮਝਦਾ ਵੀ ਮੇਰੇ ਅਗੇਂਸਟ ਬਹੁਤ ਕੁਝ ਕੀਤਾ, ਹੁਣ ਇਹਨਾਂ ਨਾਲ ਸਮਝੌਤਾ ਨਹੀਂ ਹੋ ਸਕਦਾ। ਪਤਾ ਲੱਗਿਆ ਇਸ ਲੈਵਲ ਤੇ ਵੀ ਸੁਖਬੀਰ ਬਾ ਸੁਖਬੀਰ ਸਿੰਘ ਬਾਦਲ ਖੜਾ ਹੈ ਵੀ ਮੈਂ ਹੁਣ ਇਹਨਾਂ ਨਾਲ ਸਮਝੌਤਾ ਨਹੀਂ ਕਰਨਾ, ਪਾਰਟੀ ਦਾ ਕਿੰਨਾ ਨੁਕਸਾਨ ਹੋ ਜੇ, ਬਚੇ ਨਾ ਬਚੇ। ਇਸ ਲੈਵਲ ਦੀਆਂ ਗੱਲਾਂ ਵੀ ਸੁਣੀਆਂ ਵੀ ਉਸ ਕਿੱਥੋਂ ਤੱਕ ਠੀਕ ਹੈ ਅਸੀਂ ਕਹਿ ਨਹੀਂ ਸਕਦੇ, ਪਰ ਇਹ ਬੜੇ ਜ਼ੋਰ ਸ਼ੋਰ ਨਾਲ ਹੈ ਵੀ ਇਸ ਕਰਕੇ ਜੇ ਸੱਤ ਮੈਂਬਰੀ ਕਮੇਟੀ ਮੰਨੀ ਜਾਂਦੀ ਫਿਰ ਤਾਂ ਅਕਾਲੀ ਦਲ ਇਕੱਠਾ ਹੋ ਜਾਣਾ ਸੀ, ਮੈਂਬਰਸ਼ਿਪ ਸਾਰੀ ਸਾਂਝੀ ਹੋਣੀ ਸੀਗੀ। ਤੇ ਫਿਰ ਉਹ ਇਸ ਗੱਲ ਤੋਂ ਬਚਣ ਲਈ ਉਹਨੇ ਨਵਾਂ ਜਿਹੜਾ ਆਪਦਾ ਵੱਖਰਾ ਵਰਕਿੰਗ ਕਮੇਟੀ ਵਿੱਚ ਇਲੈਕਸ਼ਨ ਦਾ ਨਵਾਂ ਇੱਕ ਸ਼ਡਿਊਲ ਸੂਚੀ ਉਹਦੀ ਸਾਰੀ ਅਨਾਉਂਸ ਕਰ ਦਿੱਤੀ ਹੈ, ਕਿਉਂਕਿ ਉਹ ਸਮਝੌਤਾ ਨਹੀਂ ਚਾਹੁੰਦਾ ਕਿਸੇ ਵੀ ਲੈਵਲ ਤੇ ਵੀ ਇਹਨਾਂ ਨਾਲ। ਇਹ ਵੀ ਹੈ। ਹਾਂਜੀ,
ਇੱਥੇ ਸਿੱਧੂ ਸਾਹਿਬ ਆਪਣੇ ਪ੍ਰੋਗਰਾਮ ਦਾ ਸਮਾਂ ਵੀ ਸਮਾਪਤ ਹੋ ਰਿਹਾ, ਤੇ ਕੋਈ ਹੋਰ ਤੁਸੀਂ ਇਹਦੇ ਬਾਰੇ ਆਖਰੀ ਗੱਲ ਕਹਿਣੀ ਹੋਵੇ ਕੋਈ?
ਆਖਰੀ ਗੱਲ ਇੰਨੀ ਗੱਲ ਹੈ ਵੀ ਇਹ ਇਹ ਦੋ ਧਿਰਾਂ ਦੀ ਫਿਰ ਲੜਾਈ ਹੈ, ਬਹੁਤ ਵੱਡੀ ਲੜਾਈ ਹੈ, ਇਹਦੇ ਵਿੱਚ ਦੋਨਾਂ ਧਿਰਾਂ ਦੀ ਕਸ਼ਮਕਸ਼ ਚੱਲੇਗੀ। ਜੇ ਦੋਨੋਂ ਧਿਰਾਂ ਚੋਂ ਜਿਹੜਾ ਵੀ ਲੋਕਾਂ 'ਚ ਆਪਦੀ ਗੱਲ ਪਹੁੰਚਾਉਣ 'ਚ ਕਾਮਯਾਬ ਹੋ ਗਿਆ, ਉਹ ਰਹਿ ਜਾਊਗਾ, ਤੇ ਜੇ ਨਾ ਜਿਹੜਾ ਜਿਹੜਾ ਪਿੱਛੇ ਰਹਿ ਗਿਆ ਉਹਨੇ ਉਹਨੇ ਫਿਰ ਦੂਜੇ ਦੇ ਵਿੱਚ ਆ ਕੇ ਬੈਕਡੋਰ ਐਂਟਰੀ ਕਰ ਲੈਣੀ ਹੈ ਜਾਂ ਥੱਲੇ ਲੱਗ ਕੇ ਕਰ ਲੈਣੀ ਹੈ। ਇਹ ਸਾਰਾ ਪ੍ਰੋਸੈਸ ਚੱਲੂਗਾ, ਇਹਨਾਂ ਨੇ ਇਕੱਠੇ ਸਾਲ ਦੋ ਸਾਲ ਵਿੱਚ ਫੇਰ ਹੋ ਜਾਣਾ।
ਜੀ, ਇਹ ਇੱਥੇ ਹੀ ਅਸੀਂ ਆਪਣੇ ਪ੍ਰੋਗਰਾਮ ਨੂੰ ਸਮਾਪਤ ਕਰਦੇ ਹਾਂ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਜੇ ਤੁਹਾਡੀ ਇਸ ਗੱਲਬਾਤ ਬਾਰੇ ਕੋਈ ਟਿੱਪਣੀ ਹੋਵੇ, ਕੋਈ ਰਾਏ ਹੋਵੇ ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਸਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਸ਼ੁਕਰੀਆ।